ਸਰਕਾਰੀ ਦਫ਼ਤਰ।
ਆਹ ਵੇਖ ਲਓ, ਅਜੇ ਅੱਜ ਹੀ ਲੱਗਿਆ। ਆਹ ਦੋ ਬੰਦੇ, ਇੱਕ ਤੀਜਾ ਨਿਕਲ ਗਿਆ। ਆਹ ਦੋ ਬੰਦੇ ਆਹ ਲੈ ਕੇ ਚੱਲੇ ਆ ਪੋਸਟਰ, ਲੱਧੂ ਵਾਲਾ ਪਿੰਡ ਏ। ਬਿਲਕੁਲ ਤਾਜ਼ਾ ਪੋਸਟਰ ਪੱਟ ਕੇ ਲੈ ਕੇ ਚੱਲੇ ਨੇ।
ਜੇ ਤੁਹਾਨੂੰ ਚਾਹੀਦਾ, ਸਾਨੂੰ ਦੱਸੋ।
ਆਹ ਜੀ ਅੱਜ ਹੀ ਪੋਸਟਰ ਇੱਥੇ ਲਾਏ ਸੀ, ਆਹ ਅੱਜ ਹੀ ਲੱਗਿਆ ਸਾਰਾ ਕੁਝ।
ਹਾਂਜੀ, ਇਧਰ ਵੀਡੀਓ ਬਣਾ।
ਆਹ ਵੀਡੀਓ ਇਹਨਾਂ ਦੀ ਤਿਆਰ ਏ।
ਲਾ ਕੇ ਲੈ ਗਏ।
ਇਹ
ਪੜ੍ਹਿਆ ਲਿਖਿਆ ਯਾਰ।
ਬਸ ਆਹ ਦੋ ਬੰਦੇ ਨੇ, ਇੱਕ ਮਿੱਠਣ ਕਾ, ਇੱਕ ਕਿਹੜਾ ਹੈ?
ਇੱਕ
ਜੀਤੇ ਕਾ, ਹਰਮੀਤੀ ਕਾ ਮੁੰਡਾ। ਆਹ ਲੈ ਚਲੇ ਨੇ।
ਦੋ ਲੈ ਗਏ ਬੰਦੇ।
ਹਾਂ।
ਦੋ ਬੰਦੇ।
ਤੀਜਾ ਬੰਦਾ ਹੈਗਾ ਸੀ ਕਾਲੇ ਦਾ, ਕਾਲੇ ਦਾ ਛੋਰਾ।
ਨਹੀਂ, ਇੱਕ ਹੈ ਗੁਰਮੀਤ ਦਾ ਮੁੰਡਾ।
ਕਾਲੇ ਦਾ ਛੋਰਾ ਸੀ। ਤੀਜਾ ਕਾਲੇ ਦਾ ਅੱਜ ਹੀ ਪੋਸਟਰ ਲੱਗਿਆ, ਅੱਜ ਹੀ ਲਾਹ ਕੇ ਲੈ ਚੱਲੇ ਨੇ।
ਯਾਰ, ਪਿੰਡ ਨਹੀਂ ਵਸਦਾ ਸਾਡੇ ਯਾਰ।
ਮੈਂ ਉਵੇਂ ਵੇਖ ਲਿਆ ਮੈਂ
ਪਿੰਡ ਯਾਰ, ਇੱਥੇ ਸੁਰਖੀਆਂ 'ਚ ਹੈਗਾ ਬੰਦਾ।
ਨਹੀਂ, ਗਲਤ ਕੀਤਾ।
ਵੀਡੀਓ ਬਣਾ।
ਨਹੀਂ, ਨਹੀਂ, ਇਹ ਤਾਂ ਗਲਤ ਹੈ।
ਵੀ ਮੈਂ ਤਾਂ ਸਵੇਰੇ ਲਾਉਂਗਾ।
ਆ ਭਗਵੰਤ ਮਾਨ ਦਾ ਜੀ ਅੱਜ ਪੋਸਟਰ ਨਵੇਂ ਲੱਗੇ ਬਿਲਕੁਲ।
ਜਿਵੇਂ ਮਰਜ਼ੀ ਆਖੀਏ ਲੋਕੀ, ਨਹੀਂ, ਆਪਾਂ ਤਾਂ ਲਾਵਾਂਗੇ, ਠੀਕ ਆ।
ਤੇ ਉਹ ਫਾੜ ਕੇ ਲੈ ਗਿਆ ਘਰੇ, ਇੱਕ ਲੈ ਗਿਆ ਘਰੇ, ਦੂਸਰਾ ਡਰਦੇ ਮਾਰੇ, ਡਰਦੇ ਹੋਏ ਘਰੇ ਇੱਥੇ ਛੱਡ ਕੇ ਭੱਜ ਗਏ ਆ। ਵੀਡੀਓ ਦੋਨੋਂ ਆਪਣੇ ਕੋਲ ਨੇ, ਆ ਵੀ ਵੀਡੀਓ ਆਪਣੇ ਕੋਲ ਆ।
ਲਿਖਿਆ ਯਾਨੀ ਕਿ ਕਿੰਨੀ ਨੌਕਰੀ, ਯਾਨੀ ਕਿ 45,708 ਨੌਕਰੀਆਂ ਲਿਖੀਆਂ।
ਹਾਂ।
ਉਹ ਲੈ ਗਿਆ।
45,700, 45,007 ਜਿਹੜੀਆਂ ਪੋਸਟਰ ਤੇ ਲਿਖਿਆ ਸੀ ਨੌਕਰੀ, ਉਹ ਪੋਸਟਰ ਘਰੇ ਲੈ ਕੇ ਚਲੇ ਗਏ। ਦੂਸਰਾ 118 ਵਾਲੇ ਇੱਥੇ ਛੱਡ ਕੇ ਚਲੇ ਗਏ, ਡਰਦੇ ਹੋਏ ਭੱਜ ਕੇ ਨਿਕਲ ਗਏ। ਆਹ ਸਾਡਾ ਪੋਸਟਰ, ਇਹ ਹੁਣ ਅਸੀਂ ਸਬੂਤ ਦੇ ਤੌਰ ਤੇ ਘਰੇ ਲੈ ਕੇ ਚੱਲੇ ਆ। ਜਦੋਂ ਵੀ ਕੋਈ ਵੀ ਕਾਰਵਾਈ ਹੋਵੇਗੀ, ਆਹ ਸਬੂਤ ਤੁਹਾਨੂੰ ਮੌਕੇ ਤੇ ਦਿੱਤਾ ਜਾਏਗਾ।
ਸਾਡੇ ਤੇ ਹੋਵੇ ਕਾਰਵਾਈ।
ਸਾਡੇ ਤੇ ਕਾਰਵਾਈ ਹੋਈ, ਅਸੀਂ ਜ਼ਿੰਮੇਵਾਰ ਹੋਵਾਂਗੇ। ਆਹ 118 ਵਾਲਾ ਪੋਸਟਰ ਆਪਣੇ ਘਰੇ ਮਿਲੂਗਾ।
ਨਹੀਂ, ਆਪਣੇ ਕੋਲ ਹੈਗਾ।
ਇਹ ਆਪਣੇ ਕੋਲ ਸਬੂਤ ਦੇ ਤੌਰ ਤੇ ਹੈਗਾ। ਆਹ ਦੇਖ ਲਓ, ਦੋਨੋਂ ਦੋਨੋਂ ਨੰਗੇ ਕੀਤੇ ਗਏ ਆ। ਇੱਕ ਘਰੇ ਲੈ ਗਿਆ, ਇੱਕ ਆਪਣੇ ਕੋਲ ਹੈਗਾ। ਇਹ ਸਬੂਤ ਦੇ ਤੌਰ ਤੇ ਮੁੰਡਿਆਂ ਦੀ ਮੈਂ ਖੁਦ ਕਾਰਵਾਈ ਕਰਾਵਾਂਗਾ।
ਵੀ ਇਹ ਵੀਡੀਓ ਨਾ ਪਾਈਏ।
ਹਾਂ।
ਇਸ ਬਾਰੇ ਬਿਲਕੁਲ ਸਹੀ ਗੱਲ ਹੈ।
ਅਸੀਂ ਵੀਡੀਓ ਵੀ ਪਾਵਾਂਗੇ।
ਵੀਡੀਓ ਨਾ ਪਾਈਏ।
ਵੀਡੀਓ ਵੀ ਪਾਵਾਂਗੇ, ਜਿਹੜੇ ਬੰਦੇ ਲੈ ਕੇ ਗਏ ਉਹਨਾਂ ਦੀ ਵੀਡੀਓ ਵੀ ਪਾ ਦਿੱਤੀ ਗਈ ਆ ਤੇ ਦੂਸਰੀ ਵੀਡੀਓ ਆਪਣੇ ਕੋਲ ਹੈਗੀ ਸਬੂਤ ਦੇ ਤੌਰ ਤੇ।
ਯਾਨੀ ਕਿ ਮਸਲਾ ਨਹੀਂ ਐਸੇ ਯਾਨੀ ਕਿ
ਉਹ ਬੰਦੇ ਉਹਨਾਂ ਤੇ ਕਾਰਵਾਈ ਖਾਸ ਸਖਤ ਤੋਂ ਸਖਤ ਹੋਵੇ, ਪਤਾ ਲੱਗੇ ਵੀ ਆਹ ਕਾਰਵਾਈ ਕੀਤੀ ਗਈ। ਆ ਦੋਨੋਂ ਪੋਸਟਰ ਲੱਗੇ ਸੀ, ਇੱਕ ਸਾਈਡ ਤੇ ਪੱਟ ਕੇ ਲੈ ਗਏ, ਦੂਸਰੇ ਇੱਥੇ ਛੱਡ ਕੇ ਭੱਜ ਗਏ। ਵਿੱਚ ਵੀਡੀਓ ਹੈਗੀ ਆ ਆਪਣੇ ਕੋਲ।
ਦੋ ਤਿੰਨ ਬੰਦੇ ਸੀ, ਦੋ ਲੈ ਕੇ ਜਾ ਰਹੇ ਨੇ, ਇੱਕ ਨਿਕਲ ਗਿਆ ਘਰ ਦੇ ਵਿੱਚੋਂ ਭੱਜ ਕੇ ਇੱਥੋਂ ਨਿਕਲ ਗਿਆ।
ਅਸੀਂ ਖੜੇ ਹਾਂ ਬਿਲਕੁਲ।
ਅਸੀਂ ਉਸ ਵਾਸਤੇ ਬਿਲਕੁਲ ਖੜੇ ਹਾਂ, ਸਾਥ ਤੁਹਾਡੇ ਵੀ ਖੜੇ ਹਾਂ।
ਨਹੀਂ, ਗਲਤੀ ਨਹੀਂ, ਅਸੀਂ ਇਸ ਕੰਨ ਅਸੀਂ ਤਾਂ ਆਂਦੇ ਪੈਸੇ ਇੱਧਰੋਂ ਚੱਲੇ।
ਸਾਨੂੰ ਚਾਹੀਦਾ ਇਵੇਂ ਦੇ ਬੰਦਾ ਕੋਈ ਸ਼ਾਸਤਰ ਨਿਕਲੇ ਤੇ ਅਸੀਂ ਉਹਨਾਂ ਨੂੰ ਪਕੜਾਈਏ ਚੋਰ ਨੂੰ।
ਹਾਂ,
ਆਹ ਹੈਗੀ ਆਪਣੇ ਕੋਲ ਵੀਡੀਓ। ਆਹ ਮੁੰਡਾ ਨਾਲ ਆ, ਆਹ ਇੱਕ ਮੁੰਡਾ ਨਾਲ ਆ, ਮੈਂ ਖੁਦ ਨਾਲ ਹੈਗਾ।
ਮੈਂ ਤਾਂ ਖੜਾ ਬਿਲਕੁਲ, ਆਪਾਂ ਹਾਜ਼ਰ ਹਾਂ। ਅਸੀਂ ਖੜੇ ਕਿਉਂ ਉਤਾਰੇ ਕਿਉਂ? ਅੱਜ ਹੀ ਲਾਇਆ, ਅੱਜ ਹੀ ਲਾਇਆ, ਅੱਜ ਬਿਲਕੁਲ ਅੱਜ। ਅਸੀਂ ਤਾਂ ਖੜੇ ਸਗੋਂ ਲੱਗਣ,
ਤਿੰਨ ਅੱਜ ਹੀ ਪੱਟ ਤਾ।
ਅਸੀਂ ਰੋਡ ਤੇ ਲਵਾਣੇ ਚਾਹੁੰਦੇ ਹਾਂ ਜੀ ਤਾਂ।
ਸਾਡਾ ਭਗਵੰਤ ਮਾਨ ਜਿੰਦਾਬਾਦ ਹੈ, ਜਿੰਦਾਬਾਦ ਰਹੇਗਾ।
ਜਿੰਦਾਬਾਦ ਹੈ ਤੇ ਜਿੰਦਾਬਾਦ ਰਹੇਗਾ ਬਿਲਕੁਲ। ਆਪਾਂ ਖੜੇ ਹਾਂ ਤੇ ਖੜੇ ਹਾਂ।